ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਸਿੱਧੂ ਬੁਟੀਕ ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜੋ ਵੀ ਸੂਟ ਦੀ ਤੁਸੀਂ ਕੋਈ ਵੀ ਇਨਕੁਆਇਰੀ ਕਰਨਾ ਚਾਹੁੰਦੇ ਹੋ ਤਾਂ ਜੋ ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਜੀ, ਇਸ ਤੇ ਤੁਸੀਂ WhatsApp message ਕਰਕੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦਾ ਫਸਟ ਸੂਟ। ਇਹ ਜਾਰਜੈਟ ਦਾ ਸਟੱਫ ਹੋਊਗਾ ਜੀ, ਟਾਈ ਡਾਈ ਸੂਟ ਨੇ, ਸੇਮ ਐਜ਼ it colour ਹੋਊਗਾ, ਦੁਪੱਟੇ ਵੀ ਇਦਾਂ ਹੀ ਟਾਈ ਡਾਈ ਦੇ ਹੋਣਗੇ। ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦੀ ਬਾਟਮ ਵਿਦ ਢਾਈ ਮੀਟਰ ਦਾ ਹੀ ਦੁਪੱਟਾ ਹੋਊਗਾ ਜੀ ਤੇ ਵਧੀਆ ਸੌਫਟ ਜਾਰਜੈਟ ਹੋਊਗੀ, ਲਾਈਟ weight stuff ਹੋਊਗਾ ਜੀ। ਜੋ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਜੋ ਜਾਰਜੈਟ ਦੇ ਸਾਰੇ ਕਲਰ ਨੇ, ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਹੀ ਸੇਮ ਰਹੂਗਾ। ਤੁਸੀਂ ਕਿਤੇ ਵੀ ਬੈਠੇ ਸੂਟ ਘਰੇ ਮੰਗਵਾ ਸਕਦੇ ਹੋ, ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਅਗਰ ਤੁਸੀਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ। ਜੋ ਵੀ ਸੂਟ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਪਸੰਦ ਆਉਂਦਾ ਜੀ, ਉਸ ਦਾ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਤੁਸੀਂ ਇਹ ਸੂਟ ਬੁੱਕ ਕਰ ਸਕਦੇ ਹੋ। ਇਹ ਇੱਕ ਪਾਰਟੀ ਵੀਅਰ ਸਿੰਪਲ ਸੋਬਰ ਜਿਹੇ ਸੂਟ ਨੇ ਜੀ, ਹਰ ਇੱਕ ਏਜ ਦੇ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਅਗਰ ਤੁਸੀਂ ਇਹਨਾਂ ਤੇ ਥੋੜੀ ਹਲਕੀ ਫੁਲਕੀ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਕਲਰ ਸਟੱਫ ਐਜ਼ it ਤੁਹਾਨੂੰ, ਦੁਪੱਟੇ ਡਾਈ ਵਗੈਰਾ ਐਜ਼ it ਹੀ ਤੁਹਾਨੂੰ ਮਿਲਣਗੇ। ਆਨਲਾਈਨ ਸ਼ਾਪਿੰਗ ਦੇ ਲਈ ਤੁਹਾਨੂੰ ਪੇਮੈਂਟ ਵੀ ਆਨਲਾਈਨ ਕਰਨੀ ਪਊਗੀ ਜੀ, ਸੀ ਓ ਡੀ ਆਪਾਂ ਨਹੀਂ ਕਰਦੇ, ਇਸ ਲਈ ਪਲੀਜ਼ ਕੈਸ਼ ਔਨ ਡਿਲੀਵਰੀ ਦੇ ਲਈ ਮੈਸੇਜ ਨਾ ਕਰਿਓ ਜੀ। ਜੋ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਾਰੇ ਹੀ ਸੂਟਸ ਦਾ ਕਲਰ ਇੱਕ ਤੋਂ ਇੱਕ ਜ਼ਿਆਦਾ ਸੋਹਣਾ ਹੈ, ਕਲਰ ਕੰਬੀਨੇਸ਼ਨ ਵੀ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਸ ਤਰੀਕੇ ਨਾਲ ਸੂਟ ਦਿਖਾਉਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਕਲੀਅਰ ਸ਼ੋਅ ਹੋ ਸਕੇ ਵੀ ਪ੍ਰੋਪਰ ਸੂਟ ਰੈਡੀ ਹੋ ਕੇ ਕਿੱਦਾਂ ਦਾ ਬਣੇਗਾ, ਲੁੱਕ ਆਊਗੀ। ਅੱਜ ਵਾਲੇ ਸਾਰੇ ਸੂਟ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ, ਸਾਰਿਆਂ ਦੇ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣੇ ਨੇ। ਤੇ ਇੱਕ ਇਹ ਨਹੀਂ ਹੈਗਾ ਜੀ ਵੀ ਇਹ ਨਾਰਮਲ ਡਾਈ ਹੋਊਗੀ, ਤੁਸੀਂ ਵਾਸ਼ ਕਰੋਗੇ ਤਾਂ ਇਹ ਕਲਰ ਘੁਲ ਜਾਣਗੇ, ਇਦਾਂ ਦੀ ਕੋਈ ਕੰਪਲੇਂਟ ਨਹੀਂ ਆਊਗੀ। ਹਾਂਜੀ, ਇਹ ਲਾਈਨਿੰਗ ਟੈਬੀ ਟੈਬੀ ਸਿਲਕ ਦੇ ਸੂਟ ਨੇ। ਇਹਨਾਂ ਦੇ ਨਾਲ ਜਿਹੜੀ ਬਾਟਮ ਹੈ ਇਹ ਵੀ ਟਾਈ ਡਾਈ ਦੀ ਹੈ, ਦੁਪੱਟੇ ਵੀ ਟਾਈ ਡਾਈ ਦੇ ਨੇ ਜੀ। ਅਗਰ ਤੁਸੀਂ ਇਹਨਾਂ ਨੂੰ ਵੀ ਬਾਏ ਕਰਨਾ ਚਾਹੁੰਦੇ ਹੋ, ਇਹਨਾਂ ਦੇ ਨੀਚੇ ਵੀ ਲਾਈਨਿੰਗ ਲੱਗੇਗੀ ਸੂਟਾਂ ਦੇ ਨੀਚੇ। ਇਹਦੇ ਨਾਲ ਤੁਸੀਂ ਆਫ ਵਾਈਟ ਬਾਟਮ ਵੀ ਰੱਖ ਸਕਦੇ ਹੋ, ਬਟ ਜੇ ਤੁਸੀਂ ਇਹ ਟਾਈ ਡਾਈ ਦੇ ਇਦਾਂ ਹੀ ਬਾਏ ਕਰਨਾ ਚਾਹੁੰਦੇ ਹੋ ਤਾਂ ਐਜ਼ it ਇਦਾਂ ਹੀ ਬਾਏ ਕਰ ਸਕਦੇ ਹੋ। ਇਹ ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ ਤੇ ਮੈਚਿੰਗ ਵੀ ਜੀ, ਵਿਦ ਦੁਪੱਟਾ ਵੀ ਔਰ ਵਿਦਆਊਟ ਦੁਪੱਟਾ ਵੀ। ਇਸ ਤਰੀਕੇ ਨਾਲ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਇੱਕ ਆਈਡੀਆ ਮਿਲ ਜਾਵੇ ਵੀ ਪ੍ਰੋਪਰ ਸੂਟ ਇਸ ਤਰੀਕੇ ਨਾਲ ਟਾਈ ਡਾਈ ਕਰਾਉਣ ਦੀ ਬਾਟਮ ਦੇ ਨਾਲ ਕਿੱਦਾਂ ਦੀ ਲੁੱਕ ਆਉਂਦੀ ਹੈ। I hope ਤੁਹਾਨੂੰ ਅੱਜ ਵਾਲੇ ਇਹ ਸੂਟ ਪਸੰਦ ਆਏ ਹੋਣਗੇ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ।